ਆਪ ਸਭ ਦਾ ਸਵਾਗਤ ਹੈ Guri Kaleka ਚੈਨਲ ਤੇ। ਅੱਜ ਪਿੰਡ ਦਗਾਲ ਕਲਾਂ ਦੇ ਵਿੱਚੋਂ ਵੀਡੀਓ ਬਣਾ ਰਿਹਾ, ਜਿੱਥੇ ਕਸਤੂਰਬਾ ਗਾਂਧੀ ਹੋਸਟਲ ਬਣਿਆ ਹੋਇਆ। ਲੜਕਿਆਂ ਅਤੇ ਲੜਕੀਆਂ ਦੇ ਲਈ ਪੜ੍ਹਾਈ ਬਿਲਕੁਲ ਫ੍ਰੀ ਕਰਵਾਈ ਜਾਂਦੀ ਹੈ। ਹੋਸਟਲ ਦੇ ਖਾਸ ਪ੍ਰਬੰਧ ਇੱਥੇ ਜੋ ਮੈਡਮ ਪ੍ਰਿੰਸੀਪਲ ਨੇ, ਉਹਨਾਂ ਨਾਲ ਗੱਲ ਕਰਵਾਉਂਦੇ ਹਾਂ ਤੁਹਾਡੀ। ਆਜੋ, ਅੰਦਰ ਲੈ ਕੇ ਚੱਲਦੇ ਹਾਂ, ਪ੍ਰਿੰਸੀਪਲ ਨਾਲ ਗੱਲ ਕਰਵਾਉਂਦੇ ਹਾਂ ਤੁਹਾਡੀ। ਪ੍ਰੋਬਲਮ ਆ ਰਹੀ ਸੀ, ਇੱਥੇ ਇਨਵੈਟਰ ਨਹੀਂ ਹੈਗਾ ਸੀ ਉਹ। ਬਾਕੀ ਮੈਡਮ ਨਾਲ ਵੀ ਗੱਲ ਕਰਾਵਾਂਗੇ। ਛੋਟੇ ਬੱਚੇ ਨੇ, ਗਰਮੀ 'ਚ ਸਾਰੀ ਗਰਮੀ ਇੱਦਾਂ ਲੰਘ ਜਾਂਦੀ ਸੀ। ਇੱਥੇ ਅੱਜ ਸੇਵਾ ਕਰਵਾਈ ਆ ਸਰਦਾਰ ਰਣਜੋਧ ਸਿੰਘ ਕਾਲੇਕਾ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਇੱਕ ਆਪਾਂ ਮੈਡਮ ਨਾਲ ਗੱਲ ਕਰਾਉਂਦੇ ਹਾਂ ਤੁਹਾਡੀ, ਆ ਜਾਓ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਸੇਵਾ ਲਗਵਾਈ ਹੈ ਜੀ ਰਣਜੋਧ ਸਿੰਘ ਕਾਲੇਕਾ, ਇਹ ਕਿੰਨੇ ਚਿਰਾਂ ਤੋਂ ਪ੍ਰੋਬਲਮ ਆ ਰਹੀ ਸੀ ਜੀ ਇਨਵੈਟਰ ਦੀ ਆਪਾਂ ਨੂੰ?
ਤਕਰੀਬਨ 1.5 ਸਾਲ ਤੋਂ ਮੈਂ ਦੇਖ ਰਹੀ ਸੀ, ਬੱਚਿਆਂ ਨੂੰ ਦਿੱਕਤ ਆਉਂਦੀ ਸੀ। ਜਨਰੇਟਰ ਦਾ ਪ੍ਰਬੰਧ ਹੈਗਾ ਸੀ, ਪਰ ਜਦੋਂ ਗਰਮੀਆਂ 'ਚ ਜਾਂ ਸਰਦੀਆਂ 'ਚ ਇੱਕੋ ਦਮ ਲਾਈਟ ਜਾਂਦੀ ਸੀ ਤਾਂ ਬੱਚੇ ਡਰ ਜਾਂਦੇ ਸੀ, ਕਿਉਂਕਿ ਬੱਚੇ ਛੇਵੀਂ ਤੋਂ ਅੱਠਵੀਂ ਕਲਾਸ ਦੇ ਬੱਚੇ ਨੇ।
ਠੀਕ ਹੈ ਜੀ।
ਤਾਂ ਅਸੀਂ ਸਾਡੇ ਚੇਅਰਮੈਨ ਸਾਹਿਬ ਨੂੰ ਇਹ ਗੱਲ ਧਿਆਨ 'ਚ ਸੀਗੀ, ਅਸੀਂ ਨਾਲ ਦੀ ਨਾਲ, ਮਤਲਬ ਸਾਡਾ ਰਾਤ ਦੇ 9-10 ਵਜੇ ਵੀ ਜਦੋਂ ਲਾਈਟ ਚਲੀ ਜਾਂਦੀ ਸੀ ਇੱਕੋ ਦਮ ਅਸੀਂ, ਕਿਉਂਕਿ ਹੋਸਟਲ ਹੈ, ਇਸ ਕਰਕੇ ਜੈਂਟਸ ਦੀ ਅੰਦਰ ਐਂਟਰੀ ਹੁੰਦੀ ਨਹੀਂ, ਫਿਰ ਸਾਡੀ ਪਰਮਿਸ਼ਨ ਦੇ ਨਾਲ ਹੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਅਸੀਂ ਜਨਰੇਟਰ ਚਲਵਾਉਂਦੇ ਸੀ, ਸਾਰਾ ਕੁਛ ਕਰਦੇ ਸੀ ਸਿਸਟਮ। ਪਰ ਜਦੋਂ ਹੁਣ ਨਵੀਆਂ ਪੰਚਾਇਤਾਂ ਬਣੀਆਂ ਨੇ, ਤਾਂ ਇਹਨਾਂ ਦੇ ਵਿੱਚ ਸਰ ਤੱਕ, ਜਦੋਂ ਨਵੀਂ ਪੰਚਾਇਤ ਤੱਕ ਇਹ ਗੱਲ ਗਈ ਹੈ ਤਾਂ ਉਹਨਾਂ ਨੇ ਉਪਰਾਲਾ ਕੀਤਾ ਹੈ, ਤਾਂ ਉਹਨਾਂ ਨੇ ਸਾਡੇ ਹੋਸਟਲ ਨੂੰ ਇਨਵਰਟਰ ਦਾਨ ਕੀਤਾ ਹੈ ਅਤੇ ਉਹ ਵੀ ਡਬਲ ਬੈਟਰਾ ਇਨਵਰਟਰ ਦਾਨ ਕੀਤਾ ਹੈ, ਤਾਂ ਜੋ ਬੱਚਿਆਂ ਨੂੰ ਇੱਕ ਤਾਂ ਲਾਈਟ ਦੀ ਦਿੱਕਤ ਨਾ ਆਵੇ। ਤਾਂ ਜਦ ਤੱਕ ਜਨਰੇਟਰ ਨਹੀਂ ਚੱਲਦਾ, ਉਦੋਂ ਤੱਕ ਇਨਵਰਟਰ ਹੈ ਜਿਹੜਾ ਉਹ ਟੈਂਪਰੇਰੀ ਕੰਮ ਸਾਰੇ ਕਰੇਗਾ ਅਤੇ ਉਸ ਤੋਂ ਬਾਅਦ ਜਨਰੇਟਰ ਚੱਲ ਜਾਇਆ ਕਰੇਗਾ।
ਠੀਕ ਹੈ ਜੀ।
ਇਸ ਦੇ ਲਈ ਅਸੀਂ ਰਣਜੋਧ ਸਿੰਘ ਕਾਲਕਾ ਜੀ, ਜੋ ਸਾਡੇ ਪੰਚਾਇਤ ਮੈਂਬਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਅਤੇ ਇੱਕ ਮਿੰਟ ਦੇ ਵਿੱਚ ਜਦੋਂ ਉਹਨਾਂ ਦੇ ਧਿਆਨ 'ਚ ਇਹ ਗੱਲ ਆਈ ਤਾਂ ਉਹਨਾਂ ਨੇ ਸਾਡੇ ਹੋਸਟਲ ਨੂੰ ਇਨਵਰਟਰ ਦਾਨ
ਇਹ ਕਿੰਨੇ ਸਾਲ ਹੋ ਗਏ ਜੀ ਜਿਹੜਾ ਆਪਣਾ ਹੋਸਟਲ ਚੱਲ ਰਿਹਾ ਕੁੜੀਆਂ ਦਾ ਦਗਾਲ ਪਿੰਡ ਦੇ ਵਿੱਚ?
ਇਹ ਤਕਰੀਬਨ ਇਹਦੀ ਉਸਾਰੀ 2010 ਦੇ ਵਿੱਚ ਹੋਈ ਸੀ, ਪਰ ਇਹ 2015 ਦੇ ਵਿੱਚ ਪ੍ਰੋਪਰ ਵਰਕਿੰਗ ਹੋ ਚੁੱਕਿਆ ਸੀਗਾ।
ਅੱਛਾ ਜੀ।
ਇੱਥੇ ਛੇਵੀਂ ਤੋਂ ਅੱਠਵੀਂ ਤੱਕ ਦੇ ਕੁੜੀਆਂ ਨੇ ਜਿਹੜੀਆਂ, ਉਹ ਇੱਥੇ ਐਡਮਿਸ਼ਨ ਲੈਂਦੀਆਂ ਨੇ। ਸਾਡੇ ਕੋਲ 75 ਸੀਟਸ ਦੀ ਕਪੈਸਿਟੀ ਹੈ ਅਤੇ ਮੈਂ ਇਹ ਬੇਨਤੀ ਤੁਹਾਡੇ ਥਰੂ ਸਾਰੇ, ਖਾਸ ਕਰਕੇ ਸਾਡੇ ਪਾਤੜਾਂ ਦੇ ਨੇੜੇ ਤੇੜੇ ਜਿਹੜੇ ਪਿੰਡ ਨੇ, ਉਹਨਾਂ ਨੂੰ ਕਰਨਾ ਚਾਹੁੰਦੀ ਹਾਂ ਵੀ ਜੇ ਕੋਈ ਵੀ ਨੀਡੀ ਬੱਚਾ ਹੈ, ਨੀਡੀ ਕੁੜੀ ਹੈ, ਜਿਹੜੀ ਛੇਵੀਂ ਤੋਂ ਅੱਠਵੀਂ ਦੀ ਜਮਾਤ ਦੇ ਵਿੱਚ ਉਹਨੇ ਪੜ੍ਹਨਾ ਹੈ, ਤਾਂ ਉਹਦੀ ਪੜ੍ਹਾਈ ਵੀ ਬਿਲਕੁਲ ਮੁਫਤ ਹੈ।
ਜਿਹੜੀ ਹੋਸਟਲ ਦੀ ਫੈਸਿਲਿਟੀ ਹੈ, ਉਹ ਇਹ ਹੈ ਵੀ ਤਿੰਨੋਂ ਟਾਈਮ ਬੱਚਿਆਂ ਨੂੰ ਖਾਣਾ ਮਿਲਦਾ ਹੈ, ਫਰੂਟ ਮਿਲਦਾ ਹੈ, ਦੁੱਧ ਨਾਲ ਦੁੱਧ ਡੇਲੀ, ਚਾਹ ਨਾਲ ਚਾਹ ਮਿਲਦੀ ਹੈ ਬੱਚਿਆਂ ਨੂੰ, ਚਾਹ ਦੁੱਧ ਨਾਲ ਸ਼ਾਮ ਨੂੰ ਬਿਸਕਿਟਸ ਮਿਲਦੇ ਨੇ। ਤਿੰਨ ਸਪੈਸ਼ਲ ਟਿਊਸ਼ਨ ਟੀਚਰ ਰੱਖੇ ਹੋਏ ਨੇ, ਜਿਹੜੇ ਇੱਥੋਂ ਸਕੂਲ ਦੇ ਟਾਈਮ ਤੋਂ ਬਾਅਦ 3:30 ਛੁੱਟੀ ਹੁੰਦੀ ਹੈ ਤਾਂ 4 ਤੋਂ 6 2 ਘੰਟੇ ਬੱਚੇ ਦੀ ਕਲਾਸ ਲਾਉਂਦੇ ਨੇ। ਅਲੱਗ-ਅਲੱਗ ਸਬਜੈਕਟਸ ਦੇ ਟਿਊਸ਼ਨ ਟੀਚਰ ਰੱਖੇ ਹੋਏ ਨੇ। ਕੱਪੜੇ ਧੋਏ ਧਵਾਏ ਮਿਲਦੇ ਨੇ, ਕੱਪੜੇ ਧੋਣ ਵਾਲੇ ਅਲੱਗ ਹੈ, ਸਫਾਈ ਵਾਲੇ ਅਲੱਗ ਨੇ, ਕੁੱਕ ਅਲੱਗ ਨੇ। ਇੱਥੇ ਪੂਰਾ ਸਟਾਫ ਉਸ ਹਿਸਾਬ ਦੇ ਨਾਲ ਹੈ। ਇਸ ਦੇ ਨਾਲ ਹੀ ਇੱਕ ਹੋਸਟਲ ਵਾਲੇ ਬੱਚੇ ਨੂੰ ਅਲੱਗ ਸਕੋਲਰਸ਼ਿਪ ਵਜ਼ੀਫਾ ਮਿਲਦਾ ਜਿਹੜਾ ਹਰ ਇੱਕ ਮਹੀਨੇ ਉਹਨਾਂ ਦੇ ਅਕਾਊਂਟ 'ਚ ਪੈਂਦਾ।
ਠੀਕ ਹੈ।
ਇਸ ਕਰਕੇ ਜਿਹਨੂੰ ਵੀ ਲੱਗਦਾ ਵੀ ਜਿਸ ਨੂੰ ਵੀ ਲੱਗਦਾ ਵੀ ਛੇਵੀਂ ਤੋਂ ਅੱਠਵੀਂ ਤੱਕ ਦਾ ਕੋਈ ਬੱਚਾ ਹੈ, ਖਾਸ ਕਰਕੇ ਮਦਰਲੈਸ ਜਾਂ ਫਾਦਰਲੈਸ ਬੱਚੇ ਬਹੁਤ ਆਉਂਦੇ ਨੇ ਸਾਡੇ ਕੋਲੇ, ਤਾਂ ਇਸ ਤਰ੍ਹਾਂ ਦਾ ਕੋਈ ਵੀ ਬੱਚਾ, 75 ਸੀਟਸ ਹੁੰਦੀਆਂ ਨੇ, ਤੁਸੀਂ ਉਹਨਾਂ ਦੀ ਐਡਮਿਸ਼ਨ, ਕਿਉਂਕਿ RTE act ਦੇ ਤਹਿਤ ਜਿਹੜੇ ਛੇਵੀਂ, ਸੱਤਵੀਂ, ਅੱਠਵੀਂ ਬੱਚੇ ਦੀ ਐਡਮਿਸ਼ਨ ਹੈ, ਉਹ ਕਿਸੇ ਵੀ ਟਾਈਮ ਹੋ ਸਕਦੀ ਹੈ। ਉਹ ਸਾਨੂੰ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਵਾਈ ਜਾਵੇ। ਇਸ ਦੇ ਨਾਲ ਹੀ ਸਮੇਂ-ਸਮੇਂ 'ਤੇ ਸਰਕਾਰ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਦੀ ਫੈਸਿਲਿਟੀ ਹੋਰ ਮਿਲਦੀ ਹੈ ਇਹਨਾਂ ਬੱਚਿਆਂ ਨੂੰ।
ਹਾਂਜੀ।
ਜਿਵੇਂ ਆਲਮੋਸਟ ਸਾਲ ਦੇ ਵਿੱਚ ਆ ਜਾਂਦਾ ਵੀ ਬੱਚਿਆਂ ਨੂੰ, ਕੁੜੀਆਂ ਨੂੰ ਸਿਲਾਈ ਸਿਖਾਉਣੀ ਹੈ ਜਾਂ ਬਿਊਟੀਸ਼ਨ ਦਾ ਕੋਰਸ ਕਰਾਉਣਾ ਜਾਂ ਕੋਈ ਹੋਰ ਕੰਮ ਚੀਜ਼ਾਂ ਕਰਾਉਣੀਆਂ ਨੇ, ਉਹ ਸਾਰਾ ਕੁਝ ਕਰਾਟੇ ਟ੍ਰੇਨਿੰਗ, ਇਹ ਸਾਰਾ ਹੋਸਟਲ ਦਾ ਅਲੱਗ ਜਿਹੜਾ ਸੈਂਟਰ ਸਰਕਾਰ ਦਾ ਉਪਰਾਲਾ ਹੈ, ਕੇਂਦਰ ਸਰਕਾਰ ਦਾ, ਜਿਹੜਾ ਕਿ ਬੱਚਿਆਂ ਨੂੰ ਬਹੁਤ ਸਾਰੀ ਫੈਸਿਲਿਟੀਜ਼ ਮਿਲਦੀਆਂ ਨੇ। ਤਾਂ ਕਿਰਪਾ ਕਰਕੇ ਇਹ ਆਪਣੇ ਆਲੇ ਦੁਆਲੇ ਦੇ ਸਾਰਿਆਂ ਨੂੰ ਦੱਸਿਆ ਜਾਵੇ ਤਾਂ ਜੋ ਬੱਚੇ ਇੱਥੇ ਐਡਮਿਸ਼ਨ ਲੈ ਸਕਣ।
Thank you ਜੀ।
ਧੰਨਵਾਦ ਜੀ।
ਧੰਨਵਾਦ। ਅੱਜ ਤੁਹਾਡੀ ਗੱਲ ਕਰਵਾਉਂਦੇ ਹਾਂ ਆਪਣੇ ਸਿੰਦਾ ਚੇਅਰਮੈਨ ਜੀ ਨੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੀ ਉਰੇ ਚੇਅਰਮੈਨ ਹੋ, ਉਰੇ ਕੀ ਕੀ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਹੋਈਆਂ ਨੇ ਤੁਹਾਨੂੰ?
ਸਹੂਲਤਾਂ ਤਾਂ ਸਰ ਤੁਹਾਨੂੰ ਮੈਡਮ ਜੀ ਦੱਸ ਗਈ।
ਹਾਂਜੀ।
ਜੋ ਮੈਡਮ ਜੀ ਬੋਲੀ ਨੇ, ਬਿਲਕੁਲ ਸੱਚ ਬੋਲੀ ਨੇ, ਸੱਚਾਈ ਹੈ।
ਠੀਕ ਹੈ ਜੀ।
ਸਾਨੂੰ ਡੇਢ ਕੁ ਸਾਲ ਹੀ ਹੋਏ।
ਠੀਕ ਹੈ ਜੀ।
ਇਹ ਚੀਜ਼ਾਂ ਦੀ ਥੋੜ੍ਹੀ ਜਿਹੀ ਸਾਨੂੰ ਸਮੱਸਿਆ ਆਈ ਸੀ, ਦੇਖੀ ਸੀ।
ਠੀਕ ਹੈ।
ਦੇਖ ਕੇ ਤਾਂ ਅਸੀਂ ਇਹ ਸਰਦਾਰ ਜੀ ਆ ਗਏ, ਨਵੀਂ ਪੰਚਾਇਤ ਆਈ ਹੈ।
ਠੀਕ ਹੈ ਠੀਕ ਹੈ ਜੀ।
ਨਵੇਂ ਸਰਪੰਚ ਆਏ ਨੇ।
ਆਜੋ ਤੁਹਾਡੀ ਸਰਪੰਚ ਸਾਹਿਬ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਉਰੇ ਹੋਸਟਲ 'ਚ ਪਹੁੰਚੇ ਹੋ ਜੀ, ਇਹ ਕੀ ਕੀ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਗਈਆਂ ਨੇ, ਨਵੀਂ ਪੰਚਾਇਤਾਂ ਕੀ ਕੀ ਸਹੂਲਤਾਂ ਦੇਣਗੀਆਂ ਇਹਨਾਂ ਨੂੰ, ਜਿਹੜੇ ਹੋਸਟਲ ਬਣਿਆ ਹੋਇਆ ਪਿੰਡ ਦਗਾਲ ਕਲਾਂ ਦੇ ਵਿੱਚ, ਉਹਦੇ ਬਾਰੇ ਚਾਨਣਾ ਪਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਧੰਨਵਾਦੀ ਹਾਂ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਸਟਾਫ ਅਤੇ ਕਸਤੂਰਬਾ ਗਾਂਧੀ ਦੀ ਜੋ ਕਮੇਟੀ, ਚੇਅਰਮੈਨ ਸਾਹਿਬ ਸ਼ਿੰਦਾ ਜੀ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਬੜਾ ਮਾਣ ਬਖਸ਼ਿਆ ਅਤੇ ਸਾਡੇ ਪੰਚਾਇਤ ਮੈਂਬਰ ਰਣਜੋਧ ਸਿੰਘ ਜੀ ਕਾਲੇਕਾ, ਉਹਨਾਂ ਦੇ ਵੱਲੋਂ ਹੋਸਟਲ ਨੂੰ ਇੱਕ ਲਾਈਟ ਦੀ ਪ੍ਰੋਬਲਮ ਕਰਕੇ ਇਨਵੈਟਰ, ਡਬਲ ਇਨਵੈਟਰ ਦਾਨ ਕੀਤਾ ਜੀ, ਤਾਂ ਕਿ ਜਦੋਂ ਲਾਈਟ ਚਲੀ ਜਾਂਦੀ ਹੈ ਤਾਂ ਕਾਫੀ ਪਰੇਸ਼ਾਨੀ ਹੁੰਦੀ ਹੈ ਬੱਚਿਆਂ ਨੂੰ। ਤਾਂ ਬੜਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਚਾਇਤ ਮੈਂਬਰ ਸਾਹਿਬਾਨ ਦਾ। ਅਤੇ ਜੋ ਵੀ ਇੱਥੇ ਅਸੀਂ ਅੱਜ ਮੈਡਮਾਂ ਸਾਨੂੰ ਜਾਂ ਆਪਣੀ ਕਮੇਟੀ ਜੋ ਜੋ ਇੱਥੇ ਪ੍ਰੋਬਲਮਾਂ ਸਾਨੂੰ ਦੱਸਣਗੇ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇੱਥੋਂ ਇਹਨਾਂ ਨੂੰ ਸੋਲਵ ਕਰੀਏ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਕਰੀਏ।
ਧੰਨਵਾਦ ਜੀ।
ਆਹ ਰਣਜੋਤ ਸਿੰਘ ਨਾਲ ਗੱਲ ਕਰਾਉਂਦੇ ਹਾਂ, ਜਿਨ੍ਹਾਂ ਨੇ ਉਰੇ ਸੇਵਾ ਲਗਵਾਈ ਆ ਇਨਵੈਟਰ ਦੀ। ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਨੇ ਉਰੇ ਕੀ ਸੋਚ ਕੇ ਕੁੜੀਆਂ ਨੂੰ ਦਾਨ ਕੀਤਾ ਜੀ? ਇਹ ਸਾਰਾ ਤੁਹਾਨੇ ਜਿਹੜਾ ਇਨਵੈਟਰ ਦਾਨ ਕੀਤਾ ਉਰੇ ਹੋਸਟਲ ਦੇ ਵਿੱਚ।
ਇੱਥੇ ਬੱਚਿਆਂ ਨੂੰ ਰਾਤ ਨੂੰ ਬਹੁਤ ਦਿੱਕਤ ਆਉਂਦੀ ਲਾਈਟ ਕਰਕੇ, ਗਰਮੀ ਦੀ। ਇਸ ਕਰਕੇ ਬਸ ਇਹਨਾਂ ਦਾ ਇਨਵਰਟਰ ਦਾ ਇੰਤਜ਼ਾਮ ਕੀਤਾ।
ਧੰਨਵਾਦ ਜੀ। ਇਹ ਸਾਰੇ ਪਿੰਡ ਦਗਾਲ ਕਲਾਂ ਦੀ ਪੰਚਾਇਤ, ਦਗਾਲ ਖੁਰਦ ਦੀ ਪੰਚਾਇਤ, ਸਾਰੇ ਆਪਣੇ ਪ੍ਰਧਾਨ ਸਾਹਿਬ ਬੈਠੇ ਨੇ, ਚੇਅਰਮੈਨ ਸਾਹਿਬ। ਜਿਹੜੀ ਰਣਜੋਧ ਸਿੰਘ ਆਪਣੇ ਇਨਵੈਟਰ ਦੀ ਸੇਵਾ ਕਰ ਰਹੇ ਨੇ, ਉਹ ਅੱਜ ਸਕੂਲ ਦੇ ਵਿੱਚ ਲਗਵਾਇਆ ਗਿਆ। ਧੰਨਵਾਦ ਜੀ। ਅੱਜ ਤੁਹਾਡੀ ਸਰ ਨਾਲ ਗੱਲ ਕਰਾਉਂਦੇ ਹਾਂ, ਬਾਕੀ ਸਾਰਾ ਦੱਸਣਗੇ ਹੋਸਟਲ ਬਾਰੇ। ਜਿਵੇਂ ਅੱਜ ਕਿ ਰਣਜੋਧ ਸਿੰਘ ਕਾਲੇਕਾ ਨੇ ਇਨਵੈਟਰ ਦੀ ਸੇਵਾ ਕੀਤੀ ਹੈ। ਉਰੇ ਲੜਕੀਆਂ ਦਾ ਹੋਸਟਲ ਬਣਿਆ ਹੋਇਆ, ਕੁੜੀਆਂ ਨੂੰ ਦਿੱਕਤ ਬਹੁਤ ਆਉਂਦੀ ਸੀ ਗਰਮੀਆਂ ਦੇ ਵਿੱਚ ਫੈਨ ਤੋਂ ਬਿਨਾਂ, ਜਾਂ ਕਈ ਵਾਰੀ ਪੜ੍ਹਾਈ ਕਰਦੇ ਸੀ, ਰਾਤ ਨੂੰ ਲਾਈਟ ਚਲੀ ਜਾਂਦੀ ਸੀ। ਆਜੋ ਸਰ ਨਾਲ ਗੱਲ ਕਰਾਉਂਦੇ ਹਾਂ, ਬਾਕੀ ਸਾਰਾ ਉਹ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉਰੇ ਆਪਣੀ ਜਿਹੜੀ ਡਿਊਟੀ ਲੱਗੀ ਹੋਈ ਆ ਮੈਡਮ ਦੀ, ਉਹ ਕਿੱਦਾਂ ਦੇ ਪ੍ਰੋਵਾਈਡ ਕਰਾ ਰਹੇ ਨੇ ਖਾਣੇ ਜਾਂ ਕੀ ਕੀ ਸਹੂਲਤਾਂ ਨੇ ਹੋਸਟਲ ਦੇ ਵਿੱਚ, ਉਹ ਸਾਰਾ ਦੱਸੋ ਤੁਸੀਂ।
ਹਾਂਜੀ, ਇਹ ਆਪਾਂ ਅੱਜ ਕਸਤੂਰਬਾ ਗਾਂਧੀ ਹੋਸਟਲ ਦੇ ਵਿੱਚੋਂ ਦੁਗਾਲ ਕਲਾਂ ਤੋਂ ਬੋਲ ਰਹੇ ਹਾਂ।
ਹਾਂਜੀ।
ਇਹ ਜਿਹੜਾ ਹੋਸਟਲ ਹੈ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਗਾਲ ਦੇ ਨਾਲ ਜੁੜਿਆ ਹੋਇਆ ਹੈ।
ਠੀਕ ਹੈ ਜੀ।
ਇਹ ਬੱਚੇ ਨੇ ਜਿਹੜੇ ਆਪਣਾ ਸਕੂਲ ਟਾਈਮ ਤੋਂ ਬਾਅਦ ਇੱਥੇ ਰਹਿੰਦੇ ਨੇ।
ਠੀਕ ਹੈ ਜੀ।
ਅਤੇ ਸਰਕਾਰ ਵੱਲੋਂ ਸੈਂਟਰ ਦੀ ਇਹ ਸਕੀਮ ਹੈ।
ਠੀਕ ਹੈ।
ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਨੇ, ਉਹ ਮੁਹੱਈਆ ਕਰਵਾਈਆਂ ਗਈਆਂ ਨੇ ਇੱਥੇ।
ਠੀਕ ਹੈ ਜੀ।
ਉਹਨਾਂ ਫੈਸਿਲਿਟੀ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਫੈਸਿਲਿਟੀਜ਼ ਹੈ, ਉਹ ਇਹ ਹੈ ਕਿ ਇੱਥੇ ਤਿੰਨ ਟਿਊਟਰ ਰੱਖੇ ਗਏ ਨੇ ਬੱਚਿਆਂ ਵਾਸਤੇ, ਜਿਹੜੇ ਬੱਚਿਆਂ ਨੂੰ ਸਕੂਲ ਟਾਈਮ ਤੋਂ ਬਾਅਦ ਜਿਹੜੀ ਟਿਊਸ਼ਨ ਆ ਉਹ ਪੜ੍ਹਾਉਂਦੇ ਨੇ।
ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਕੁੱਕ ਅਲੱਗ ਰੱਖੇ ਗਏ ਨੇ, ਵਾਰਡਨ ਹੈ ਇੱਕ, ਅਤੇ ਉਹਨਾਂ ਦੇ ਕੱਪੜੇ ਧੋਣ ਵਾਸਤੇ ਜਿਹੜਾ ਪ੍ਰਬੰਧ ਹੈ ਉਹ ਵੀ ਅਲੱਗ ਕੀਤਾ ਗਿਆ।
ਠੀਕ ਹੈ।
ਅਤੇ ਹੋਰ ਵੀ ਬਹੁਤ ਸਾਰੀਆਂ ਫੈਸਿਲਿਟੀ ਜਿਹੜੀਆਂ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਦਿੱਤੀਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ।
ਉਰੇ ਹਰ ਇੱਕ ਸਹੂਲਤ ਦਿੱਤੀ ਜਾਂਦੀ ਹੈ ਜੀ?
ਹਾਂਜੀ, ਹਰ ਇੱਕ ਸਹੂਲਤ ਦਿੱਤੀ ਜਾਂਦੀ ਹੈ। ਈਵਨ ਕਿ ਕੁਝ ਵਿੱਦਿਅਕ ਟੂਰ ਵੀ ਹਰ ਸਾਲ ਵਿੱਚ ਇੱਕ ਜਾਂ ਦੋ ਜਿਹੜੀਆਂ ਵਿਜ਼ਿਟ ਕਰਵਾਈਆਂ ਜਾਂਦੀਆਂ ਨੇ। ਅਤੇ ਇਸ ਤੋਂ ਇਲਾਵਾ ਜਿਵੇਂ ਕੋਈ ਬੱਚਿਆਂ ਦੀ ਸੇਫਟੀ ਵਾਸਤੇ ਕੋਈ ਕਰਾਟੇ ਦੀ ਟ੍ਰੇਨਿੰਗ ਹੈ ਜਿਹੜੀ, ਉਹ ਵੀ ਸਪੈਸ਼ਲ ਤੌਰ 'ਤੇ ਬੱਚਿਆਂ ਨੂੰ, ਲੜਕੀਆਂ ਨੂੰ ਦਿੱਤੀ
ਸਰ, ਇਹਨਾਂ ਨੂੰ ਕਿੰਨੇ ਸਾਲ ਹੋ ਗਏ ਉਰੇ ਹੋਸਟਲ ਚਲਾਉਂਦੇ ਨੂੰ ਮੰਨ ਲਓ?
ਇਹ ਹੋਸਟਲ ਲਗਭਗ ਪਿਛਲੇ 10-12 ਸਾਲ ਤੋਂ ਚੱਲ ਰਿਹਾ ਇੱਥੇ।
ਠੀਕ ਹੈ ਜੀ।
ਅਤੇ ਹਰ ਸਾਲ ਜਿਹੜੇ ਇੱਥੇ 5, 4 ਜਾਂ 10 ਬੱਚਿਆਂ ਦੀ ਜਿਹੜੀ ਕਪੈਸਿਟੀ ਉਹ ਵੱਧਦੀ ਜਾਂਦੀ ਹੈ। ਸਾਡੇ ਕੋਲ 75 ਜਿਹੜੀਆਂ ਲੜਕੀਆਂ ਨੇ ਇਸ ਟਾਈਮ ਕਪੈਸਿਟੀ ਜਿਹੜਾ ਹੋਸਟਲ ਹੈ ਬਣਿਆ ਹੋਇਆ।
ਇੱਥੇ ਜੇ ਕਿਸੇ ਬੱਚੇ ਨੇ ਐਡਮਿਸ਼ਨ ਕਰਾਉਣੀ ਹੋਵੇ ਜੀ, ਹਰ ਇੱਕ ਪਿੰਡ ਤੋਂ ਆ ਸਕਦਾ ਜਾਂ ਇਕੱਲਾ ਦਗਾਲ ਕਲਾਂ ਦਾ? ਜਿਵੇਂ ਦਗਾਲ ਕਲਾਂ ਦੇ ਵਿੱਚ ਇਹ ਹੋਸਟਲ ਖੁੱਲ੍ਹਿਆ ਹੋਇਆ, ਵੀ ਹੋਰ ਪਿੰਡਾਂ ਦੇ ਬੱਚੇ ਵੀ ਐਡਮਿਸ਼ਨ ਕਰਾ ਸਕਦੇ?
ਨਹੀਂ, ਇੱਥੇ ਕਿਸੇ ਵੀ ਪਿੰਡ ਤੋਂ ਆ ਕੇ ਵਿਦਿਆਰਥੀ ਜਿਹੜਾ ਲੋੜਵੰਦ ਵਿਦਿਆਰਥੀ ਉਹ ਐਡਮਿਸ਼ਨ ਕਰਵਾ ਸਕਦਾ ਹੈ। ਸਾਡੇ ਕੋਲੇ ਬਹੁਤ ਦੂਰ ਤੱਕ, ਈਵਨ ਕਿ ਮਾਨਸਾ ਤੱਕ ਦੇ ਜਿਹੜੇ ਵਿਦਿਆਰਥਣਾਂ ਨੇ, ਉਹ ਵੀ ਇੱਥੇ ਆ ਕੇ ਰਹਿ ਰਹੀਆਂ ਨੇ।
ਉਹ ਜਿਹੜੇ ਬੱਚੇ ਐਡਮਿਸ਼ਨ ਕਰਾਉਂਦੇ ਨੇ, ਉਹਨਾਂ ਦਾ ਕੀ ਖਰਚਾ ਜੀ ਉਰੇ?
ਉੱਥੇ ਕੋਈ ਖਰਚਾ ਨਹੀਂ, ਫ੍ਰੀ ਆਫ ਕਾਸਟ ਹੈ ਇਹ ਸਾਰੀ ਐਡਮਿਸ਼ਨ।
ਕੋਈ ਖਰਚਾ ਨਹੀਂ ਹੈਗਾ ਬੱਚੇ ਦਾ ਜੀ?
ਕੋਈ ਖਰਚਾ ਨਹੀਂ ਹੈ।
ਬਿਲਕੁਲ ਫ੍ਰੀ ਪੜ੍ਹਾਈ ਹੈ, ਫ੍ਰੀ ਐਡਮਿਸ਼ਨ ਹੈ ਜੀ।
ਹਾਂਜੀ ਹਾਂ, ਬਿਲਕੁਲ ਫ੍ਰੀ ਪੜ੍ਹਾਈ ਹੈ। ਈਵਨ ਕਿ ਉਹਨਾਂ ਨੂੰ ਸਕਾਲਰਸ਼ਿਪ ਹੈ ਜਿਹੜੀ ਉਹ ਵੀ ਦਿੱਤੀ ਜਾਂਦੀ ਹੈ।
ਫਿਰ ਖਾਣਾ ਸਾਰਾ ਉਰੇ ਦਿੱਤਾ ਜਾਂਦਾ?
ਹਾਂਜੀ ਹਾਂ, ਖਾਣ ਪੀਣ ਦਾ ਜਿਹੜਾ ਪੂਰਾ ਪ੍ਰਬੰਧ ਹੈ ਅਤੇ ਪੂਰਾ ਹੈਲਦੀ ਖਾਣਾ ਦਿੱਤਾ ਜਾਂਦਾ।
ਇਹ ਜਿਹੜੇ ਅੱਜ ਪੰਚਾਇਤਾਂ ਆਈਆਂ ਨੇ ਜੀ ਦੋਨੋਂ, ਦਗਾਲ ਕਲਾਂ ਤੇ ਦਗਾਲ ਖੁਰਦ ਦੀ, ਇਹ ਇੱਕ ਰਣਜੋਧ ਸਿੰਘ ਆਏ ਨੇ ਕਾਲੇਕਾ, ਇਹਨਾਂ ਨੇ ਉਰੇ ਕੀ ਸੇਵਾ ਕਰਵਾਈ ਹੈ ਜੀ?
ਹਾਂਜੀ, ਅਸੀਂ ਜਿਹੜੀਆਂ ਦੋਵੇਂ ਪੰਚਾਇਤਾਂ ਨੇ, ਦਗਾਲ ਕਲਾਂ ਤੇ ਦਗਾਲ ਖੁਰਦ, ਦੋਵੇਂ ਪੰਚਾਇਤ ਦੇ ਸਰਪੰਚ ਸਾਹਿਬਾਨ ਤੇ ਉਹਨਾਂ ਦੇ ਨਾਲ ਆਏ ਜਿੰਨੇ ਵੀ ਪਤਵੰਤੇ ਸੱਜਣ ਨੇ, ਸਾਰਿਆਂ ਦਾ ਦਗਾਲ ਸਕੂਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਹਨਾਂ ਦੀ ਜਿਹੜਾ ਇੱਕ ਪੰਚਾਇਤ ਮੈਂਬਰ ਹੈ ਰਣਜੋਧ ਸਿੰਘ ਕਾਲੇਕਾ ਜੀ, ਜਿਹੜਾ ਸਪੈਸ਼ਲੀ ਤੌਰ ਤੇ ਸਾਡੇ ਕੋਲੇ ਆਇਆ ਕਿ ਮੈਂ ਸਕੂਲ ਦੇ ਵਿੱਚ ਕੋਈ ਸੇਵਾ ਕਰਨੀ ਆ। ਉਹਨਾਂ ਦੇ ਜਿਹੜੇ ਬੇਟੇ ਨੇ ਜਾਂ ਫੈਮਿਲੀ ਜਿਹੜੀ ਉਹ ਕੈਨੇਡਾ ਦੇ ਵਿੱਚ
ਉਹਨਾਂ ਦੇ ਬੇਟਾ ਆਸਟ੍ਰੇਲੀਆ ਰਹਿੰਦਾ, ਜਗਮੋਹਨ ਸਿੰਘ ਕਾਲੇਕਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਸੇਵਾ ਭੇਜੀ ਹੈ।
ਹਾਂਜੀ, ਉਹਨਾਂ ਨੇ ਸੇਵਾ ਭੇਜੀ ਹੈ।
ਈਵਨ ਕਿ ਉਹ ਸਾਡੇ ਕੋਲੇ ਆਏ ਸੀ ਕਿ ਅਸੀਂ ਮਤਲਬ ਕਿ ਕਿਸੇ ਤਰ੍ਹਾਂ ਦੀ ਸਾਨੂੰ ਸੇਵਾ ਦਿਓ। ਤੇ ਅਸੀਂ ਵੈਸੇ ਇਨਵਰਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਇੱਥੇ ਵਿਦਿਆਰਥੀਆਂ ਨੂੰ, ਪੜ੍ਹਾਈ ਦੇ ਵਿੱਚ ਵੀ ਬਹੁਤ ਕਈ ਵਾਰ ਦਿੱਕਤ ਆਉਂਦੀ ਹੈ, ਲਾਈਟ ਚਲੀ ਜਾਂਦੀ ਹੈ ਐਗਜ਼ਾਮ ਦੇ ਸਮੇਂ ਵਿੱਚ ਜਾਂ ਵੈਸੇ ਵੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਤਾਂ ਜਦੋਂ ਅਸੀਂ ਉਹਨਾਂ ਕੋਲ ਇਹ ਗੱਲ ਰੱਖੀ ਤਾਂ ਉਹ ਬਿਲਕੁਲ ਐਗਰੀ ਹੋ ਗਏ ਸਾਡੇ ਨਾਲ। ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਹਾਂ, ਅਸੀਂ ਐਗਰੀ ਹਾਂ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਥੋੜ੍ਹੀ ਸਿਫਾਰਿਸ਼ ਕੀਤੀ ਕਿ ਸਾਨੂੰ ਜਿਹੜਾ ਬੈਟਰੀ ਇੱਕ ਨਹੀਂ ਦੋ ਚਾਹੀਦੇ ਨੇ, ਕਿਉਂਕਿ ਹੋਸਟਲ ਕਾਫੀ ਹੈ ਤੇ ਜਿਹਦੇ 'ਚ ਕੀ ਹੈ ਕਿ ਬਿਜਲੀ ਦੀ ਜ਼ਿਆਦਾ ਲੋੜ ਹੈ।
ਠੀਕ ਹੈ ਜੀ।
ਤਾਂ ਉਹਨਾਂ ਨੇ ਐਟ ਏ ਟਾਈਮ ਹੀ ਜਿਹੜਾ ਸੀ ਇਹ ਸਾਡੀ ਸ਼ਰਤ ਨੂੰ ਮੰਨ ਲਿਆ ਤੇ ਮੈਂ ਆਪਣੇ ਵੱਲੋਂ, ਇਹਨਾਂ ਵਿਦਿਆਰਥਣਾਂ ਵੱਲੋਂ, ਪ੍ਰਿੰਸੀਪਲ ਮੈਮ ਵੱਲੋਂ ਰਣਜੋਧ ਸਿੰਘ ਕਾਲੇਕਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਜਿਹੜੀ ਸ਼ਰਤ ਨੂੰ ਜਿਹੜਾ ਪ੍ਰਵਾਨ ਕੀਤਾ ਤੇ ਵਿਦਿਆਰਥੀਆਂ ਨੂੰ ਜਿਹੜੀ ਲੋੜੀਂਦੀ ਸਹੂਲਤ ਸੀ ਉਹ ਪ੍ਰੋਵਾਈਡ ਕਰਵਾਈ।
Thank you ਜੀ, ਧੰਨਵਾਦ।
ਧੰਨਵਾਦ ਜੀ, thank you.
ਤੇ ਪੰਚਾਇਤਾਂ ਤੇ ਨਾਲ ਹੀ ਸਾਡੇ ਸਟਾਫ, ਬਹੁਤ ਬਹੁਤ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਮਾੜੀ ਜਿਹੀ ਮੰਗ ਤੇ ਹੀ ਬਿਲਕੁਲ ਹਿਚਕਿਚਾਹਟ ਨਹੀਂ ਕੀਤੀ। ਬੱਚਿਆਂ ਲਈ ਆਪਣੇ ਆਪ ਨੂੰ ਕਹਤਾ ਵੀ ਜਿੱਦਾਂ ਮਰਜ਼ੀ ਤੁਸੀਂ ਉਹ ਕਰਾਓ, ਪ੍ਰਬੰਧ ਕਰਾਓ, ਮੈਂ ਤਿਆਰ ਹਾਂ। ਬਸ ਇਹਨਾਂ ਦਾ ਬਹੁਤ ਬਹੁਤ ਦੋਨੇ ਪੰਚਾਇਤਾਂ ਵੱਲੋਂ, ਨਗਰਾਂ ਵੱਲੋਂ ਅਸੀਂ ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਤੇ ਅੱਗੇ ਵੀ ਇੱਕ ਬੇਨਤੀ ਹੈ ਸਾਡੀ ਥੋੜ੍ਹੀ ਜਿਹੀ ਕਿ ਸਾਡੇ ਇੱਥੇ ਚਾਰ ਦੀਵਾਰੀ ਦਾ ਬਹੁਤ ਬੱਚਿਆਂ ਨੂੰ ਔਖਾ ਇੱਥੇ। ਦੋਵੇਂ ਪੰਚਾਇਤਾਂ ਬੈਠੀਆਂ ਨੇ, ਮੇਰੇ ਹੋਰ ਵੀ ਪਤਵੰਤੇ ਸੱਜਣ ਬੈਠੇ ਨੇ। ਜੇ ਵੀਰੋ ਕੋਈ ਇਹੋ ਜਿਹੀ ਸਾਡੀ ਮਦਦ ਕਰਨ ਵਾਲਾ ਕੋਈ ਬੰਦਾ ਲੱਭਦਾ ਹੈ ਵੀ ਸਾਡੇ ਬੱਚਿਆਂ ਨੂੰ ਜਿਹੜਾ ਇੱਥੇ ਸਭ ਬੜਾ ਇੱਧਰ ਉਹ ਹੈ, ਝਾੜ ਚੰਬੇ ਨੇ ਕਿ ਬੱਚਿਆਂ ਨੂੰ ਸਭ ਸਹੂਲਤਾਂ ਆ ਸਕਦਾ ਹੈ, ਵੀ ਇਹਦੀ ਜੇ ਕੋਈ ਉਪਰਾਲਾ ਕੀਤਾ ਜਾਵੇ ਤਾਂ ਇਹ ਜ਼ਰੂਰ ਸਾਡੀਆਂ ਪੰਚਾਇਤਾਂ ਜਾਂ ਸਾਡਾ ਕੋਈ ਦਾਨੀ ਸੱਜਣ ਨੇ, ਜਿਵੇਂ ਮੇਰੇ ਵੀਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ, ਕੋਈ ਬਾਹਰਲੇ ਬੱਚਿਆਂ ਤੋਂ ਇਹੋ ਜਿਹੀ ਮਦਦ ਲੈ ਕੇ ਤਾਂ ਕਿ ਇਸ ਹੋਸਟਲ ਦੀ।